ਨੇੜੇ ਹੋ ਜੇ, ਇੰਨੀ ਵੱਡ ਆਵਾਜ਼ ਨਹੀਂ ਹੋਣੀ।
ਚਲੋ ਤੁਸੀਂ ਬੋਲੋ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਸੀਗੇ ਜੌਂਡੀਅਰ ਏਜੰਸੀ, ਕੋਈ ਕੰਮ ਸੀਗਾ ਤੇ ਇੱਥੇ ਟਰੈਕਟਰ ਦੇਖਿਆ, ਸਵਰਾਜ ਖੜਾ ਹੈ, F E model, F E model ਦੋ ਹਜ਼ਾਰ ਚੌਵੀ ਮਾਡਲ ਤੇ ਕੈਸ਼ ਦਾ ਟਰੈਕਟਰ ਹੈ, ਕੋਈ ਲੋਨ ਨਹੀਂ, ਪੰਜਾਬ ਨੰਬਰ ਹੈ, ਢਾਈ ਸੌ ਘੰਟਾ ਕਰੀਬ, ਢਾਈ ਸੌ ਘੰਟੇ ਦੇ ਕਰੀਬ ਚੱਲਿਆ। Reverse P T O, high low medium, three speed side gear, ਮਤਲਬ ਸਾਰੀਆਂ ਸਹੂਲਤਾਂ। ਤਾਂ ਇਹ ਟਰੈਕਟਰ ਸੇਲ ਲਈ ਆ, ਜੌਂਡੀਅਰ ਏਜੰਸੀ 'ਚ ਖੜਾ ਹੈ, ਸੇਲ ਲਈ ਆ। ਕੋਈ ਦੇ ਕੇ ਅੱਠ ਸੌ ਪਚਵੰਜਾ ਇਹ ਤੇ ਬਵੰਜਾ ਦਸ ਲੈ ਗਿਆ। ਹਰੇਕ ਬੰਦੇ ਦਾ ਆਪੋ ਆਪਣਾ ਹਨਾ ਹੁੰਦਾ ਹਿਸਾਬ ਹੁੰਦਾ, ਜਾਂ ਕਿਸੇ ਨੂੰ ਪਸੰਦ ਇਹ ਆਉਂਦਾ ਪਸੰਦ, ਕਿਸੇ ਨੂੰ ਜੌਂਡੀਅਰ ਆਉਂਦਾ, ਜਾਂ ਆਪੋ ਆਪਣੀ ਪਸੰਦ ਹੈ। ਮੇਰੇ ਵੀਰ ਨੂੰ ਨਹੀਂ ਪਸੰਦ ਆਇਆ, ਉਹ ਦੇ ਕੇ ਜੌਂਡੀਅਰ ਲੈ ਗਿਆ। ਜੇ ਕਿਸੇ ਨੇ ਲੈਣਾ ਹੋਵੇ ਮਲੋਟ ਜੌਂਡੀਅਰ ਏਜੰਸੀ 'ਚ ਸੰਪਰਕ ਕਰ ਸਕਦਾ। ਕੋਈ ਕਮੀ ਨਹੀਂ ਟਰੈਕਟਰ 'ਚ, ਢਾਈ ਸੌ ਘੰਟੇ ਦੇ ਕਰੀਬ ਚੱਲਿਆ। ਬਾਕੀ ਇਹਦੀ ਆਪਾਂ ਕੁਆਲਿਟੀ ਤੇ ਵੀ ਗੱਲ ਕਰਾਂਗੇ, ਜੌਂਡੀਅਰ ਨਾਲ ਆਪਾਂ ਇਹਦੀ ਕੁਆਲਿਟੀ ਦਾ ਕੰਪੇਅਰ ਕਰਾਂਗੇ। ਮੈਂ ਪਹਿਲਾਂ ਜੌਂਡੀਅਰ ਤੇ ਵੀ ਵੀਡੀਓ ਪਾਈ ਸੀਗੀ, ਉਹਦੇ ਨਾਲ ਇਹਦੀ ਕੁਆਲਿਟੀ ਦਾ ਕੰਪੇਅਰ ਕਰਾਂਗੇ। ਉਹ 'ਚ ਕਮੈਂਟ ਆਏ, ਕੋਈ ਕਿਸੇ ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਪਰ ਆਪਾਂ ਦੋਨੇ ਟਰੈਕਟਰ ਕੋਲੇ ਠੱਲ ਕੇ ਕੰਪੇਅਰ ਕਰਕੇ ਤੁਹਾਨੂੰ ਦੱਸਾਂਗੇ ਵੀ ਕੀ ਕੁਆਲਿਟੀ ਦਾ ਕੀ ਫਰਕ ਹੈ। ਐਚ ਪੀ ਦੇ ਹਿਸਾਬ ਨਾਲ ਵਧੀਆ ਜ਼ੋਰ ਲਾਉਂਦਾ, ਵਧੀਆ ਟਰੈਕਟਰ ਹੈ। ਹੁਣ ਜੇ ਇਹਨੂੰ ਆਪਾਂ ਸੱਠ ਐਚ ਪੀ ਨਾਲ ਕੰਪੇਅਰ ਕਰੀਏ ਤਾਂ ਨਹੀਂ ਹੋ ਸਕਦਾਗਾ, ਜਾਂ ਇਹਦੀ ਕੁਆਲਿਟੀ ਨੂੰ ਆਪਾਂ ਜੌਂਡੀਅਰ ਨਾਲ ਜਾਂ ਹਾਲੈਂਡ ਨਾਲ ਕੰਪੇਅਰ ਕਰੀਏ ਤਾਂ ਨਹੀਂ ਹੋ ਸਕਦੀ। ਆਪਾਂ ਨੂੰ ਜਿਹੜੀ ਸਹੀ ਗੱਲ ਆ ਉਹ ਮੰਨਣੀ ਪਊਗੀ। ਟਰੈਕਟਰ ਮਾੜਾ ਨਹੀਂ ਹੈ, ਢਾਈ ਸੌ ਘੰਟਾ ਚੱਲਿਆ, ਪੰਜਾਬ ਨੰਬਰ, ਕੋਈ ਲੋਨ ਨਹੀਂ, ਸਾਈਡ ਗੇਅਰ, ਥ੍ਰੀ ਸਪੀਡ, ਕਿਤੇ ਕੋਈ ਸਕ੍ਰੈਚ ਨਹੀਂਗਾ, ਐ ਜਮਾ ਓਕੇ ਟਰੈਕਟਰ ਹੈ, ਮਤਲਬ ਪੂਰਾ ਸਾਫ ਆ। ਪੈਰਦਾਨਾਂ ਤੋਂ ਜੇ ਤੁਸੀਂ ਦੇਖੋ ਵੀ ਪੈਰਦਾਨਾਂ ਤੋਂ ਵੀ ਕਿਤੋਂ ਰੰਗ ਨਹੀਂਗਾ ਲੱਥਾ ਹੈਗਾ, ਮਤਲਬ ਉਵੇਂ ਹੀ ਰੰਗ ਪਿਆ ਹੈਗਾ ਸਾਰਾ, ਐ ਕੋਕਾ ਪੀਸ ਪਿਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਜੌਂਡੀਅਰ ਏਜੰਸੀ 'ਚ ਮਲੋਟ ਸੰਪਰਕ ਕਰ ਸਕਦਾ ਮੇਰਾ ਵੀਰ। ਜਮਾ ਨਵਾਂ ਟਰੈਕਟਰ ਤੇ ਬਾਈ ਦਾ ਸੁਭਾਅ ਬਹੁਤ ਚੰਗਾ, ਜਿਹੜਾ ਜੌਂਡੀਅਰ ਏਜੰਸੀ ਦਾ ਮਾਲਕ ਹੈ, ਆ ਕੇ ਸੰਪਰਕ ਕਰ ਸਕਦੇ ਹੋ। ਭਾਅ ਨਾਲ ਹੀ ਟਰੈਕਟਰ ਮਿਲ ਜੂਗਾ, ਨਵੇਂ ਨਾਲੋਂ ਕਾਫੀ ਘੱਟ ਕੇ ਮਿਲ ਜੂਗਾ ਇਹ ਟਰੈਕਟਰ। ਇੰਨੀ ਕੁ ਵੀਡੀਓ ਸੀ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੇ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।